ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤੇ ਜੇ ਤਹਿਸੀਲ ਆ ਗਈ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ।
ਬੰਨ ਦੇਣੇ ਕਰਾ ਬੰਦ ਕੋਈ।
ਤੇ ਜੇ ਗੱਲ ਕਰੀਏ ਅੱਜ ਨੇੜੇ ਦੀ, ਤਾਂ ਨੇੜੇ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਸੱਜਣੋ ਅਮਰਕੋਟ। ਇੱਥੋਂ ਗਵਾਂਢੀ ਪਿੰਡ, ਗਵਾਂਢੀ ਸ਼ਹਿਰ ਜਿਹੜਾ ਵਾ ਉਹ ਸੱਜਣੋ ਅਮਰਕੋਟ ਆ। ਗੁਰਵੰਤ ਵੀਰ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਚਾਰ ਝੋਟੀਆਂ ਮੱਝਾਂ ਨਾਲ, ਬਿਲਕੁਲ ਐਂ ਕਹਿ ਦੇ ਵੀ ਤਾਜ਼ੀਆਂ ਸੂਈਆਂ, ਨਿੱਕੇ ਨਿੱਕੇ ਸਿੰਗ, ਇੱਕ ਨੰਬਰ ਵਾਲੀ ਝੋਟੀ ਦੇ ਮਗਰ ਵੀ ਕੱਟੀ ਨੀਲੀ ਰਾਵੀ, ਕੀ ਕਹਿਣੇ। ਤੇ ਇੱਕ ਆ ਗਈ ਅੱਗੇ, ਆ ਦੋ ਆ ਗਈਆਂ ਮੰਨ ਲਓ ਵੀ ਮੋਹਰਾ ਦੀਆਂ। ਕਿਆ ਬਾਤ ਆ, ਬੜਾ ਕੱਦ ਕਾਠ ਝੋਟੀ ਦਾ ਸੱਜਣੋ, ਲੇਵਾ ਭਾਂਡਾ ਵੇਖਿਓ ਤੇ ਬੜੇ ਚੰਗੇ ਦੁੱਧ ਤੇ ਮਗਰ ਕੱਟੀ।
ਚਾਰੇ ਸੂਈਆਂ ਸੂਈਆਂ।
ਚਾਰੇ ਹੀ ਕਹਿੰਦਾ ਅੱਜ ਸੂਈਆਂ ਸਵਾਈਆਂ, ਗੱਬਣਾਂ ਦਾ ਲੇਖਾ ਜੋਖਾ ਹੀ ਚੱਕਤਾ ਵਿੱਚੋਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਨਵੇਂ ਸੱਜਣਾ ਨੂੰ ਰਿਕੁਐਸਟ ਬੇਨਤੀ ਵੀ ਰਹੂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਜੁੜੇ ਰਹੋ ਐਂਡ ਤੱਕ, ਤੇ ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਬਾਹਲਾ ਸਮਾਂ ਨਾ ਲੈਂਦੇ ਹੋਏ ਇੱਕ ਦੀ ਦੂਜੀ ਨੂੰ ਲੀਗੀ ਕਰ ਦਿਓ ਸਾਈਡ ਤੇ। ਗੁਰਵੰਤ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਵਧੀਆ ਜੀ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਤੇ ਐਡਰੈਸ ਆਪਣੇ ਭੈਣਾਂ ਭਰਾਵਾਂ ਨੂੰ ਦੱਸੀਏ
ਨਾਮ ਹੈਗਾ ਵੀਰ ਜੀ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ। ਆਪਾਂ ਅੱਜ ਚਾਰ ਨਗ ਵਿਖਾਉਣੇ, ਚਾਰੇ ਸੂਏ ਸਵਾਏ ਤੇ ਦੋ ਤਿੰਨ ਪਹਿਲਣਾ ਝੋਟੀਆਂ।
ਅੱਜ। ਅੱਛਾ,
ਹਾਂਜੀ, ਦੋ ਦੰਦਾਂ ਦੇ, ਚਾਰ ਦੰਦ ਕਟੀਆਂ।
ਤਿੰਨ ਪਹਿਲਣਾ ਤੇ ਇੱਕ ਦੂਜੇ ਤੀਜੇ ਸੂਏ
ਹਾਂਜੀ ਹਾਂ, ਦੋ ਮਗਰ ਕੱਟੀਆਂ ਜੇ ਤੇ ਦੋ ਮਗਰ ਕੱਟੇ।
ਆ ਆ ਇਹਦਾ ਕੀ ਹਿਸਾਬ ਇਹਦਾ?
ਇਹ ਨੀਲੀ ਦੀ ਕੱਟੀ ਆ, ਉਹ ਝੋਟੀ
ਨੀਲੀ ਚ ਪੈ ਗਈ।
ਆਹ ਉਹ ਕੱਟੀ ਆ, ਚਾਰ ਦੰਦ ਮੂੰਹ ਅਜੇ ਤੇ
ਹਾਂ, ਇਹਨੇ ਬੱਚਾ ਬੜਾ ਪਿਆਰਾ ਲਾਇਆ ਯਾਰ, ਮਗਰ ਵੀ ਕੱਟੀ ਤੇ ਕਹਿੰਦਾ ਆਪ ਵੀ ਕੱਟੀ ਤੇ ਸੀਲ ਏਡੀ ਭਵਾਂ ਹੀ ਬਹਿ ਜਾਓ ਹਨਾ।
ਮਗਰੋਂ ਕੱਟੀ। ਹਾਂਜੀ ਹਾਂਜੀ, ਠੰਡੀ ਸੀਲ ਤੇ ਬਹੁਤ ਜ਼ਿਆਦੀ ਹੈ।
ਆਏ ਹਾਏ ਆਏ ਹਾਏ, ਜਿਉਂਦੀ ਰਵੇ ਕਰਮਾਂ ਵਾਲੀ।
ਆਹ ਵੇਖੋ,
ਵੇਖੋ ਕੱਟੀ ਯਾਰ ਪਹਿਲਾਂ ਨਾ, ਤੇ ਆਹ ਵੇਖੋ ਇਹਦਾ ਫੇਸ।
ਆਹ ਵੇਖੋ, ਥਣ ਲੇਵਾ ਬਣਾਊਗੀ ਐ ਪਸਮ ਕੇ, ਐ ਥਣ ਕੱਢੂਗੀ।
ਅੱਛਾ, ਇਹ ਸਵਾਦ ਆ ਜੂ ਚੋਣ ਦਾ ਹਨਾ।
ਹਾਂਜੀ ਹਾਂ ਹਾਂਜੀ, ਆ ਤੋੜ ਕੇ ਆਪਾਂ ਫਿਰ ਬੱਚਾ ਲਵਾਵਾਂਗੇ
ਓਕੇ, ਕਿਆ ਬਾਤ ਆ, ਸਿੰਗ ਆ ਗਿਆ ਨਿੱਕਾ ਨਿੱਕਾ ਕਿੰਗਰੇ ਵਾਲਾ, ਪਹਿਲਾ ਸੂਆ ਤੇ ਮੂੰਹੋਂ ਚਾਰ ਦੰਦ, ਕੱਢੀ ਬਾਰਿਸ਼ਾ।
ਮੂੰਹ।
ਡਾਇਮੰਡ ਦੀ ਕੱਟੀ ਜਿਹਦੇ ਮਗਰ।
ਵੇਖ ਲਾ, ਪੱਕੀ ਗੱਲ ਆ।
ਹਾਂਜੀ,
ਲਓ ਵੀ ਸੱਜਣੋ, ਕੱਟੀ ਡਾਇਮੰਡ ਦੀ ਆ ਗਈ ਆ ਇਹ ਝੋਟੀ ਦੇ ਮਗਰ। ਬੜਿਆ ਸੋਹਣਾ ਰੰਗ ਰੂਪ ਹੈ ਯਾਰ ਕੱਟੀ ਦਾ, ਤੁਹਾਨੂੰ ਨੇੜਿਓਂ ਵਿਖਾਵਾਂਗੇ। ਤੇ ਬਾਕੀ ਜਿਹੜੇ ਹਿਸਾਬ ਨਾਲ ਆਪ ਕੱਟੀ ਸੀ ਤੇ ਬੜਾ ਚੰਗਾ ਬੱਚਾ ਲਾ ਗਈ ਆ।
ਆ ਜਾ ਆ ਜਾ।
ਵਾਕਿਆ ਹੀ ਇਹਦੀ ਗੱਲ ਲੱਖ ਰੁਪਈਏ ਦੀ, ਬੱਚਾ ਡਾਇਮੰਡ ਦਾ ਹੀ ਆ। ਵੇਖੋ ਤੁਰਦੀ ਕੱਟੀ ਦਾ ਲੇਵਾ ਭਾਂਡਾ, ਵਿਰਲ, ਆਪਸੀ ਕੈਪ ਦੂਰੀ ਤੇ ਬਾਕੀ ਸੁਭਾਅ ਬਹੁਤਾ ਚੰਗਾ। ਪਹਿਲਾਂ ਨਾ ਜਿਹੜੇ ਟਾਈਮ ਲੱਤਾਂ ਬਾਹਾਂ ਮਾਰਨ ਦਾ ਸਮਾਂ ਤੇ ਉਸ ਟਾਈਮ ਕਿੰਨੇ ਦੁੱਧ ਤੇ ਆ ਗਈ ਇਹ ਵੀ ਪੁੱਛ ਲਈਏ। ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ ਸ਼ਾਹ, ਸੂਆ ਕਿੰਨੇ ਦਿਨਾਂ ਦਾ?
ਸੰਧੂ ਸਾਹਿਬ, ਇਹਨੂੰ ਸੂਈ ਨੂੰ ਕੋਈ ਅੱਠ ਕੁ ਦਿਨ ਹੋ ਗਏ।
ਇੱਕ ਹਫ਼ਤੇ ਦੀ ਸੂਈ ਆ।
ਹਾਂਜੀ,
ਠੀਕ ਆ। ਤੇ ਕਿੱਥੇ ਜੇ ਆ ਗਈ ਦੁੱਧ ਤੇ?
ਦਸ ਤੋਂ ਪਲੱਸ ਹੀ ਹੋਊ ਨਾ ਇਸ ਟਾਈਮ।
ਦਸ ਕਿਲੋ ਜਿਹੜਾ ਮਰਜ਼ੀ ਆ ਜੇ।
ਹਾਂਜੀ, ਦਸ ਤੋਂ ਬਾਹਰ ਹੀ ਹੋਊ, ਅੰਦਰ ਨਹੀਂ।
ਚੱਲ ਵੀ ਦਸ ਹੀ ਮੰਨ ਕੇ ਲੈ ਲਈ ਜਿਹੜਾ ਭੈਣ ਭਰਾ।
ਹਾਂਜੀ
ਸਿੰਘ ਸੁੰਗ ਬਹੁਤ ਚੰਗਾ ਹਨਾ।
ਹਾਂਜੀ।
ਠੀਕ ਆ। ਲੈ ਧਾਰਾਂ ਮਰਾਏਗਾ ਅੱਜ ਹਟਦਾ ਨਹੀਂ।
ਧਾਰਾ ਮਰਾ ਗਈ।
ਠੀਕ। ਲਓ ਵੀ ਸੱਜਣੋ, ਬੱਚਾ ਬੜਾ ਜਰਵਾਣਾ ਦਿੱਤਾ ਕਰਮਾਂ ਵਾਲੀ ਨੇ।
ਕੱਟੀ ਬਹੁਤ ਪਲੀ ਦਿੱਤੀ।
ਹੂੰ, ਆਉਂਦੇ ਸੂਏ ਨੂੰ ਬਹੁਤ ਚੰਗੀ ਝੋਟੀ ਬਣ ਜੂਗੀ। ਇੱਕ ਵੀ ਨਹੀਂ ਦੋ, ਕਿਉਂਕਿ ਜਿਹੜੀ ਕੱਟੀ ਇਹਦੇ ਮਗਰੇ ਵੀ ਚੰਗੀ ਸਾਂਭਿਓ ਤੇ ਚੰਗੀ ਮੈਂ ਬਣੂਗੀ ਸੱਜਣੋ। ਸ਼ਾਨਦਾਰ ਕੱਟੀ ਆ ਮਗਰ ਇਹਦੇ, ਕੋਈ ਐ ਨਹੀਂ ਗੱਲ। ਪਸਮ ਲੈਣ ਦਿਓ ਫਿਰ ਤੁਹਾਨੂੰ ਧਾਰਾਂ।
ਝੋਟੀ ਵੀ ਸੰਧੂ ਸਾਹਿਬ ਉਦੋਂ ਦੀ ਚੋਈ ਨਹੀਂ ਕਿ ਜਿੰਨੇ ਦੀ ਸੂਈ ਆ।
ਅੱਛਾ, ਕੱਟੀ ਨੂੰ ਛੱਡੀ ਜਾਂਦੇ ਆ, ਸ਼ੁਕਰ।
ਇਹਨੇ ਚੁੰਗਿਆ ਕਰਮ ਵਾਲੀ ਨੇ। ਆਹ ਵੇਖੋ,
ਸੱਜਣੋ, ਪਸਮਾ ਜਿਹੜਾ ਕੱਟੀ ਨੇ ਕਰਕੇ ਥਣ ਕੱਢਿਆ, ਕੀ ਕਹਿਣੇ। ਆ ਵੇਖੋ, ਬਾਕੀ ਤੁਹਾਨੂੰ ਦੋ ਦੋ ਧਾਰਾਂ ਜ਼ਰੂਰ ਚੈੱਕ ਕਰਾ ਦਿਆਂਗੇ। ਦੁੱਧ ਤੁਸੀਂ ਚੋ ਲੈਣਾ ਕਹਿੰਦਾ ਵੀਰ।
ਆਹ ਵੇਖੋ,
ਵੇਖੋ ਕਿਆ ਬਾਤ ਹੈ ਯਾਰ, ਮਾਰਦੇ ਪੋਲੀ ਬੜੀ ਆ ਸ਼ਾ।
ਚਵਾਈ ਸੰਧੂ ਸਾਹਿਬ ਬਹੁਤ ਜ਼ਿਆਦੀ।
ਓਏ ਹੋਏ, ਜਿਉਂਦੀ ਰਵੇ ਓ ਜਿਉਂਦੀ ਰਵੇ।
ਆਹ ਵੇਖੋ,
ਬਸ ਕਰ ਬਸ ਕਰ ਬਸ ਕਰ ਬਸ ਕਰ।
ਆਹ ਵੇਖੋ,
ਕਿਆ ਬਾਤ ਹੈ ਯਾਰ, ਵਾਕਈ ਕੱਟੀ ਤੇਰੀ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ। ਰੇਟ ਹੁਣ ਕਿੰਨਾ ਕੁ?
ਠੰਡੀ ਧੀਰੀ ਕਰਮ ਵਾਲੀ, ਜਿੱਧਰੋਂ ਮਰਜ਼ੀ ਬਹਿ ਜਾਓ ਇੱਧਰ।
ਲੈ
ਹਾਂਜੀ,
ਕਿਆ ਬਾਤ ਹੈ ਯਾਰ, ਬੜੀ ਜੈਲੀ ਕੱਟੀ ਆ ਸੱਜਣੋ। ਤੇ ਸ਼ਾਹ ਇਹਦਾ ਲੇਖਾ ਜੋਖਾ।
ਜਿਹੜੀ ਅੱਜ ਦੀ ਡਿਮਾਂਡ ਸੰਧੂ ਸਾਹਿਬ ਇਹਦੀ ਸਵਾ ਲੱਖ ਰੁਪਈਆ।
ਅੱਛਾ ਹਾਂ, ਤੇ ਕੱਲ ਦੀ?
ਹਾਂਜੀ, ਉਹ ਉਹ ਚੋਂ ਮਾਨਤਾਨ ਕਰਦੇ ਆ ਮੌਕੇ ਤੇ।
ਓਕੇ, ਇੱਕ ਪੱਚੀ ਮੌਕੇ ਤੇ ਪਿਆਰ ਮੁਹੱਬਤ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ।
ਧੰਨਵਾਦ। ਇਹਦਾ ਹੁਣ ਇਹ ਵੀ ਮੂੰਹ ਚਾਰ ਦਿਨ ਪਹਿਲਾ ਸੂਆ।
ਹਾਂਜੀ, ਇਹ ਵੀ ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ।
ਠੀਕ ਹੈ। ਇਹਦੇ ਕੋਲੇ ਕੱਟਾ ਆ ਗਿਆ, ਕੱਟੀ ਇਹ ਵੀ ਚੰਗੀ ਹੈ ਯਾਰ।
ਹਾਂਜੀ, ਇਹਦੇ ਮਗਰ ਕੱਟ ਕੱਟਾ ਇਹਦਾ ਵੀ ਡਾਇਮੰਡ ਦਾ।
ਇਹਨੂੰ ਉਹ ਬੱਚਾ ਚੁੰਗਣ ਲੱਗ ਗਿਆ ਸੀ, ਪਸਮੇ ਆਈ ਹਨਾ,
ਹਾਂਜੀ, ਇਹ ਆਪ ਸੁਲਤਾਨ ਦੀ ਜੀ।
ਇਹਦੇ ਮਾਲਕਾਂ ਨੇ ਦੱਸਿਆ।
ਹਾਂ, ਆਪ ਇਹ ਸੁਲਤਾਨ ਦੀ ਜੀ, ਮਗਰ ਕੱਟਾ ਡਾਇਮੰਡ ਦਾ ਇਹਦੇ ਮਗਰ।
ਠੀਕ ਆ, ਦੋਨੇ ਟੀਕੇ ਉਸੇ ਦੇ ਹੀ ਆ, ਦੋਨੇ ਝੋਟੀਆਂ।
ਹਾਂ, ਇੱਕੇ ਕਰਵਾਈਆਂ ਦੋਵੇਂ। ਹਾਂ
ਇਹਦੀ ਵੀ ਤੋਰ ਕਰਾ ਦੇ ਫਿਰ ਚੈੱਕ। ਸੂਈ ਨੂੰ ਇਹਨੂੰ ਵੀ ਹਫਤਾ ਕੀ ਹੋਇਆ?
ਹਾਂਜੀ, ਸੂਣ ਦਾ ਕੋਈ ਇਹਨਾਂ ਦਾ ਘੰਟਿਆਂ ਨਾਲ ਹੀ ਫਰਕ ਆ ਵੀ ਦੀ।
Okay okay okay.
ਨਾ ਪੁੱਤ ਨਾ, ਕੁਛ ਨਹੀਂ ਕਹਿੰਦੇ। ਸੱਜਣੋਂ ਸੂਆ ਸੂਈਆ ਪਹਿਲਾ ਹੀ ਏ ਤੇ ਮੂੰਹੋਂ ਚਾਰ ਦੰਦ।
ਇੱਧਰ ਹੋ ਜਾ ਮਾੜਾ, ਇੱਧਰ ਹੋ ਜਾ।
ਹਾਂ ਕੋਈ ਨਹੀਂ, ਚੱਲ ਨਹੀਂ ਇੱਧਰ ਨੂੰ ਤੋਰ ਖਾਂ। ਫੇਸ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ ਸੱਜਣੋਂ, ਤੇ ਥਣ ਮੰਨ ਲਓ ਵੀ ਇੱਕ ਨੰਬਰ ਚਵਾਈ ਵਾਲਾ ਲੱਗਾ ਹੋਇਆ, ਤੇ ਬਾਕੀ ਬੱਚੇ ਤੇ ਪਸਮੀ ਆਈ ਆ। ਲੈ ਚੱਲ ਕੋਈ ਨਹੀਂ, ਵੇਖਿਓ ਹੈ ਨਾ ਕੋਈ ਗੱਲਬਾਤ। ਵਿਰਲ ਬੜੀ ਲੱਗੀ ਆ ਕੱਟੀ ਨੂੰ ਸੱਜਣੋ। ਬਾਕੀ ਜੇ ਬੰਨ ਲੈਣ ਦਿਓ, ਤੁਹਾਨੂੰ ਮੈਂ ਐਂ ਤਸੱਲੀ ਕਰਾਉਂਗਾ। ਫੇਸ ਕੁਆਲਿਟੀ ਚੈੱਕ ਕਰੋ, ਸਿਰ ਮੂੰਹ ਕਿੱਡਾ ਸੋਹਣਾ ਕਰਮਾਂ ਵਾਲੀ ਦਾ। ਆਹ ਵੇਖੋ ਵਿਰਲ ਜਿਵੇਂ ਮੈਂ ਤੁਹਾਨੂੰ ਦੱਸੀ ਨਾ।
ਸੰਡੀ ਤੇਰੀ ਸੰਸਾ ਵੀ ਬਹੁਤ ਆ।
ਠੀਕ ਆ, ਵਾਕਿਆ ਯਾਰ ਚੰਗੇ ਘਰਾਣੇ ਦੀਆਂ ਤੇ ਚੰਗੀਆਂ ਕੱਟੀਆਂ ਹਨਾ।
ਆ ਵੇਖੋ, ਆ ਵੇਖੋ,
ਚਵਾਈ ਇਹਦੀ ਵੀ ਉਹੋ ਚੀਜ਼ ਹੀ ਆ ਜੱਟਾ, ਕਿਆ ਬਾਤ ਆ, ਧਰਤੀ ਤੇ ਛੇਕ ਪੜਦੀ ਆ ਹਨਾ।
ਚਵਾਈ ਇਹ ਵੀ ਬਹੁਤ ਜ਼ਿਆਦੀ। ਹਾਂਜੀ,
ਨਹੀਂ ਜੱਟਾ ਜਿਉਂਦੀ ਰਵੇ, ਬਸ ਕਰ। ਕਿਆ ਬਾਤ ਆ। ਇਹਦੀ ਡਿਮਾਂਡ
ਇਹਦੀ ਡਿਮਾਂਡ ਸੰਸਾ ਸਵਾ ਲੱਖ ਰੁਪਈਆ।
ਲੈ ਅੱਜ ਸਵਾ ਸਵਾ ਦੇ ਸੱਪ ਕੱਢੀ ਆਉਣ।
ਹਾਂਜੀ, ਇੱਕ ਵੀਹ ਦੀ ਦੇ ਦਾਂਗੇ ਹਾਂ ਨਾ।
ਮੁੱਲ ਇੱਕ ਪੱਚੀ ਤੇ ਇੱਕ ਵੀਹ ਦੀ ਦੇ ਦੀ।
ਹਾਂਜੀ,
ਓਕੇ ਰਿਪੋਰਟ। ਦੁੱਧ ਹੁਣ ਇਹਦੇ ਕੋਲੇ ਕਿੰਨਾ ਮੰਨੇ ਭੈਣ ਭਰਾ ਕੋਈ ਜੇ ਚੋਣ ਆ ਜੇ?
ਦੁੱਧ ਇਹ ਵੀ ਦਸ ਤੋਂ ਪਲੱਸ ਹੀ ਆ।
ਦਸ ਤੋਂ ਪਲੱਸ ਹੀ ਆ ਇਹਦੇ।
ਹਾਂ, ਦੁੱਧ ਦਸ ਤੋਂ ਬਾਹਰ ਹੀ ਵੀ।
ਠੀਕ ਆ, ਵੀ ਦਸ ਮੰਨ ਕੇ ਵੀ ਆ ਜਾਓ, ਕੋਈ ਚੱਕਰ ਨਹੀਂ।
ਹਾਂਜੀ
ਠੀਕ ਆ, ਇਹ ਚੰਗਾਊਗੀ ਹੁਣ। ਆ ਜਾ ਅੱਗੇ ਸੱਜਣੋ, ਇਹ ਵੀ ਪਹਿਲਣੀ।
ਹਾਂਜੀ, ਇਹ ਵੀ ਪਹਿਲਣ।
ਕਿਆ ਬਾਤ, ਬੜਾ ਕੱਦ ਕਾਠ ਕੱਟੀ ਦਾ ਯਾਰ।
ਹਾਂਜੀ, ਇਹ ਵੀ ਪਹਿਲਣ, ਬਾਰਾਂ ਕਿਲੋ ਦੁੱਧ ਦੇ ਥੱਲੇ ਹੁਣ ਇਸ ਟਾਈਮ ਤਿਆਰ।
ਬਾਰਾਂ ਕਿਲੋ ਦੁੱਧ ਤਿਆਰ ਆ, ਪਹਿਲਾ ਸੂਆ ਤੇ ਮਗਰ ਆ ਗਈ ਕੱਟੀ।
ਹਾਂਜੀ, ਇਹਦੇ ਮਗਰ ਕੱਟੀ।
ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ ਕੋਈ ਸੂਈ ਨੂੰ ਕੋਈ ਦਸ ਤੋਂ ਗਿਆਰਾਂ ਦਿਨ ਹੋ ਗਏ।
ਦਸ ਤੋਂ ਬਾਰਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ
ਤੋਰ ਇਹਦੀ ਵੀ ਕਰਾਈਏ ਹਾਂ ਚੈੱਕ। ਤੇ ਹੁਣ ਇਹਦੇ ਕੋਲੇ ਬਾਰਾਂ ਦੁੱਧ ਆ। ਹੈਂ
ਹਾਂਜੀ, ਬਾਰਾਂ ਕਿਲੋ ਦੁੱਧ ਤਿਆਰ।
ਪਹਿਲਣ ਕੱਟੀ, ਚੰਗਾ ਦੁੱਧ ਤਿਆਰ ਆ ਯਾਰ।
ਹਾਂਜੀ
ਸੱਜਣੋ ਸੂਏ ਸਵਾਏ ਪਸ਼ੂ ਆ, ਕੋਈ ਗੱਭਣਾਂ ਦਾ ਦੁੱਧ ਨਹੀਂ ਤੁਹਾਨੂੰ ਦੱਸਦੇ ਵੀ ਯਾਰ ਗੱਭਣ ਝੋਟੀ ਆ ਤੇ ਕਹਿ ਤਾਂ ਬਾਰਾਂ ਕਿਲੋ ਦੇਊਗੀ। ਅੱਜ ਹਾਜ਼ਰ ਦੁੱਧ ਆ, ਤੁਸੀਂ ਚੋ ਸਕਦੇ ਆ ਦੋ ਡੰਗ ਚਾਰ, ਜਿੰਨੀ ਦੇਰ ਤੁਹਾਡੀ ਤਸੱਲੀ ਨਹੀਂ ਹੁੰਦੀ ਓਨੀ ਦੇਰ ਤੁਸੀਂ ਚਵਾਈ ਜਿਹੜੀ ਕਰ ਸਕਦੇ ਆ। ਚੋਣ ਚਾਣ ਤਾਂ ਪੂਰਾ ਵਧੀਆ ਹਨਾ
ਹਾਂਜੀ, ਚੋਣ ਚਾਣ ਬਹੁਤ ਚੰਗੀ।
ਸੱਜਣੋ। ਚੋਣ ਚਾਣ ਵੀਰ ਕਹਿੰਦਾ ਵੀ ਇੱਕ ਨੰਬਰ ਲੱਗਾ ਹੋਇਆ। ਵੇਖੋ ਕੁਆਲਿਟੀ, ਕਿਆ ਬਾਤ ਆ। ਸੁਭਾਅ ਚੰਗਾ ਇਹਦਾ ਵੀ ਹਨਾ।
ਹਾਂਜੀ,
ਵੇਖੋ ਸੱਜਣੋ ਤੁਰਦੀ ਝੋਟੀ ਦਾ ਕੱਦ ਕਾਠ, ਵੇਲ, ਥਣ ਦਾ ਸਾਈਜ਼ ਸੂਝ ਪੂਰਾ ਓਕੇ ਰਿਪੋਰਟ ਆ। ਮਗਰ ਫੇਰ ਨੋਟ ਕਰ ਲਓ ਕੱਟੀ। ਇਹ ਆਹ ਵੇਖੋ ਸੱਜਣੋ, ਬਣਾਵਟ ਲੇਵੇ ਦੀ ਚੈੱਕ ਕਰ ਲਓ, ਕਿਆ ਬਾਤ। ਤੇ ਇਹਦਾ ਰੇਟ ਸ਼ਾਹ ਜੀ?
ਡਿਮਾਂਡ ਸੰਧੂ ਸਾਹਿਬ ਇਹਦੀ ਵੀ ਸਵਾ ਲੱਖ ਰੁਪਈਆ, ਇਹ ਵੀ ਇੱਕ ਵੀਹ ਦੀ ਦੇ ਦਾਂ।
ਆਏ ਹਾਏ ਹਾਏ, ਅੱਜ ਸਵਾ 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 ਹੀ ਕਰੀ ਤੁਰਿਆ ਆਉਣਾ।
ਹਾਂਜੀ, ਕੱਟੀਆਂ 'ਚ ਵੀ ਨਹੀਂ ਕੋਈ ਸ਼ੱਕ ਸੰਧੂ ਸਾਹਿਬ।
ਵਾਕਿਆ ਹੀ ਜੱਟਾ ਇੱਕ ਤੋਂ ਇੱਕ ਵੱਧ ਕੇ ਆ।
ਹਾਂਜੀ, ਅੱਜ ਇਹ ਇਹ ਨਹੀਂ ਕੋਈ ਆਣ ਕੇ ਆਖੂ ਸੋਇਆ ਜੇ ਚਾਹੇ।
ਹੈਂ, ਹੂੰ, ਨਵੀਆਂ ਹੀ।
ਹਾਂਜੀ
ਇੱਕ ਵੀਹ ਦੀ ਵੇਖੀ ਕੱਟੀ ਨੂੰ ਨਾ ਨਾ ਤੜਦੇ ਵਿਚਾਰੀ ਨੂੰ।
ਹਾਂਜੀ, ਇੱਕ ਵੀਹ।
ਇਹ ਤੇਰਾ ਭਲਾ ਹੋ ਜੇ ਤੇਰਾ, ਚੱਲ ਕੋਈ ਨਹੀਂ, ਆ ਜਾ ਹੁਣ ਤਾਂ ਉੱਠ ਖੜੂਗੀ। ਇਹਦਾ ਕੀ ਹਿਸਾਬ ਆ?
ਇਹ ਵੀ ਸੂਈ ਇਹਦੇ ਮਗਰ ਕੱਟਾ ਜੀ, ਇਹਨੂੰ ਦਸ ਤੋਂ ਬਾਰਾਂ ਦਿਨ ਇਹਨੂੰ ਸੂਈ ਨੂੰ ਹੋ ਗਏ।
ਠੀਕ ਆ, ਦਸ ਤੋਂ ਬਾਰਾਂ ਦਿਨ ਇਹਨੂੰ ਵੀ ਸੂਈ ਨੂੰ ਹੋ ਗਏ, ਮਗਰ ਕੱਟਾ। ਹੁਣ ਦੁੱਧ ਇਹਦੇ ਕੋਲੇ, ਦੁੱਧ ਬੜਾ ਚੰਗਾ ਯਾਰ ਇਹਦੇ ਕੋਲੇ, ਚੋਣ ਵੀ ਬੜਾ ਚੰਗਾ ਹੋਊ।
ਬਾਰਾਂ ਕਿਲੋ ਦੁੱਧ ਤਿਆਰ ਹੈ ਜੀ। ਹਾਂਜੀ ਹਾਂਜੀ, ਚਵਾਈ ਚੋਈ ਬਹੁਤ ਚੰਗੀ ਇਹਨੂੰ ਲੱਗੀ ਪੋਲੀ।
ਤੇ ਦੁੱਧ ਬਾਰਾਂ।
ਬਾਰਾਂ ਕਿਲੋ ਦੁੱਧ ਤਿਆਰ।
ਕਿਆ ਸੂਆ ਕਿਹੜਾ ਸੂਈ ਹੈ?
ਸੂਆ ਆਪਾਂ ਨੂੰ ਮਾਲਕਾਂ ਨੇ ਤੀਜਾ ਹੀ ਦੱਸਿਆ, ਅੱਗੋਂ ਕੋਈ ਤੀਜਾ ਮੰਨ ਲਏ, ਚੌਥਾ ਮੰਨ ਲਏ, ਅਗਲੇ ਦੇ ਸਾਹਮਣੇ।
ਅਗਲੇ ਤੇ ਡਿਪੈਂਡ ਕਰਤਾ ਯਾਰ, ਅਗਲਾ ਭਾਵੇਂ ਜਿਹੜਾ ਮਰਜ਼ੀ ਸੂਆ ਕਹਿੰਦੇ।
ਹਾਂਜੀ ਹਾਂਜੀ, ਆਪਾਂ ਨੂੰ ਤੀਜਾ ਸੂਆ ਕਹਿ ਕੇ ਦਿੱਤੀ।
ਤੋਰ ਕਰਾ ਹਾਂ ਚੈੱਕ ਇਹਦੀ। ਇਹ ਜਿਵੇਂ ਵਿਚਾਲੇ ਉੱਚੀਆਂ ਹੀ ਹੁੰਦੀਆਂ ਗਾਵਾਂ, ਉਦਾਂ ਨਹੀਂ ਹੈਗੀ ਇਹ, ਜਾਤ ਦੁੱਧ ਵਾਲੀ ਹੈ।
ਹਾਂਜੀ, ਹਾਂ, ਅਮਰੀਕਨ ਗਾਂ।
ਹਾਂ, ਐ ਨਹੀਂ ਤੋਰੀ, ਹਾਂ ਇਦਾਂ ਹੀ ਤੁਰਿਆ ਚੱਲ ਨਾਲੀ ਦੇ ਨਾਲ ਨਾਲ। ਵੇਖੋ ਸੱਜਣੋ, ਨਾਲੇ ਆਹ ਪਸ਼ੂ ਆਪਣੇ ਦੀਦੇ ਆ ਫੇਰ ਹੈ ਨਾ, ਕਿਆ ਬਾਤ ਵਾਲੀ ਗੱਲ। ਦੁੱਧ ਬੜੇ ਚੰਗੇ ਵਾਲੀ ਆ ਮੈਂ ਸੱਜਣੋ, ਬਾਰਾਂ ਕਿੱਲੋ ਦੁੱਧ, ਗਰਮੀ ਵੀ ਬਹੁਤ ਆ। ਜਾਂਦੀ ਕੱਟੇ ਤੇ ਉਲਟ ਉਲਟ ਕੇ, ਨਸਲ ਹੀ ਹੋਰ ਆ ਓਏ ਸੱਜਣੋ। ਵੇਖੋ ਜੰਗਲੀ ਜੀ ਮੈਂ ਆ, ਇਹ ਦੁੱਧ ਨੂੰ ਵਾਕਿਆ ਹੀ ਖਰੀਆਂ, ਕੋਈ ਸ਼ੱਕ ਨਹੀਂ। ਤੇ ਸਾਹਿਬ ਇਹਦਾ ਰੇਟ ਕੀ ਕਰ ਦਈਏ?
ਇਹਦੀ ਡਿਮਾਂਡ ਸੌ ਸੌ ਲੱਖ ਰੁਪਈਆ ਪੂਰੀ ਇੱਕ ਗੁੱਟੀ।
ਲੈ ਇੱਕ ਲੱਖ ਰੁਪਈਆ ਇਹਦਾ।
ਹਾਂਜੀ ਹਾਂਜੀ, ਇਹ ਪਚਾਨਵੇਂ ਹਜ਼ਾਰ ਦੀਆਂ ਆਣਾ ਦੇ ਦਾਂ।
ਇਹਦਾ ਮੁੱਲ ਦੁੱਧ ਦੇ ਹਿਸਾਬ ਨਾਲ ਪਰ ਹਨਾ ਕਰਨਾ ਪੈਣਾ ਪਚਾਨਵੇਂ ਹਜ਼ਾਰ ਦੀ।
ਹਾਂਜੀ, ਪਚਾਨਵੇਂ ਹਜ਼ਾਰ ਦੀ ਆਣਾ ਦੇ ਦਾਂਗੇ।
ਠੀਕ ਆ, ਚੋਲੇ ਅਗਲਾ ਚਾਰ ਟਾਈਮ, ਜਿੰਨੀ ਦੇਰ ਸਕੂਨ ਨਹੀਂ ਮਿਲਦਾ।
ਹਾਂਜੀ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਤਸੱਲੀ ਕਰੇ ਆਪਦੀ।
ਠੀਕ ਆ, ਤਸੱਲੀ ਕਰਕੇ ਲੈ ਜੀ।
ਹਾਂਜੀ,
ਲਓ ਵੀ ਸੱਜਣੋ, ਸੂਆ ਤੁਸੀਂ ਲਾ ਲਿਓ ਤੇ ਦੁੱਧ ਤੁਸੀਂ ਮੰਨ ਲਓ ਵੀ ਚੋ ਲੈਣਾ, ਸੂਏ ਸਵਾਏ ਪਸ਼ੂ ਆ। ਬਾਰਾਂ ਕਿੱਲੋ ਪਚਾਨਵੇਂ ਹਜ਼ਾਰ ਡਿਮਾਂਡ, ਇੱਕ ਪੱਚੀ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਲਾਉਣਾ ਪਊਗਾ। ਪਿਆਰ ਮੁਹੱਬਤ ਹੋ ਜਾਊਗਾ, ਦਿਲ ਨਾ ਛੱਡਿਓ, ਵੱਧ ਵੀ ਹੋ ਜਾਊਗਾ, ਕਹਿਣ ਹੀ ਦਾ ਨਾ, ਗਿਣ ਕੇ ਨਹੀਂ ਪਾਏ ਹਜੇ।
ਉਹ ਲੈ
ਆ ਗਈ ਫੇਰ ਇੱਕ ਮੂਰਤ ਵਰਗੀ ਝੋਟੀ। ਬੜੇ ਸੋਹਣੇ ਚੰਗੇ ਕਿਸੇ ਸ਼ੌਕੀਨ ਭਰਾ ਨੇ ਝੋਟੀਆਂ ਤਿਆਰ ਕੀਤੀਆਂ, ਸੋਹਣੇ ਰੰਗ ਰੂਪ ਦੀਆਂ ਕੱਟੀਆਂ। ਕੋਲੇ ਆ ਕੇ ਵੇਖਿਓ, ਪਸੰਦ ਆਉਣਗੀਆਂ ਤੁਹਾਡੇ ਜੇ, ਕਿਉਂਕਿ ਰੁਪਈਏ ਲੱਗ ਕੇ ਆਈਆਂ।
ਇਧਰ ਨੀਲੀ ਗਾਡਾ ਹੀ ਹੈ ਥਣ।
ਗੱਡੇ ਹੀ ਥਣ ਹੈ, ਕਰਾਤੀ ਧੰਨ ਧੰਨ।
ਹਾਂਜੀ, ਆ ਵੇਖੋ ਅੱਗੋਂ ਚੈੱਕ ਕਰਾਓ ਥਣ।
ਹਾਂ ਨਹੀਂ ਵਾਕਈ ਸ਼ਾਹ ਬੜੀ ਚੰਗੀ ਕੱਟੀ ਹੈ, ਇਹਦੇ ਮਗਰ ਜਿਹੜਾ ਜਾਇਆ ਬਾਹਲਾ ਚੰਗਾ।
ਹਾਂਜੀ,
ਆਹ ਵੇਖੋ ਸੱਜਣੋ, ਚੋਣ ਮੈਂ ਕਹਿੰਦਾ ਵੀ ਦੁਨੀਆ ਤੋਂ ਨਿਆਰਾ ਲੱਗਾ ਕਰਮ ਵਾਲੀ ਨੂੰ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਹੈ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।